ਜਲੰਧਰ 'ਚ ਪੁਲਿਸ ਦੀ ਵਰਦੀ ਪਾ ਦੋ ਨੌਜਵਾਨਾਂ ਵੱਲੋਂ ਕੀਤੀ ਗਈ ਐਕਟਿਵਾ ਚੋਰੀ। ਚੋਰੀ ਦੀ ਘਟਨਾ ਦੀ ਵੀਡੀਓ ਸੀਸੀਟੀਵੀ 'ਚ ਕੈਦ ਹੋਈ ਵਾਇਰਲ। ਜਲੰਧਰ ਦੇ ਵਿੱਚ ਜਿੱਥੇ ਇੱਕ ਪਾਸੇ ਪੰਦਰਾਂ ਅਗਸਤ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਅਤੇ ਜਲੰਧਰ ਦੇ ਵਿੱਚ ਸੁਰੱਖਿਆ ਹਰੇਕ ਪੱਖੋਂ ਮਜ਼ਬੂਤ ਕੀਤੀ ਜਾ ਰਹੀ ਹੈ, ਉੱਥੇ ਹੀ ਪੁਲਿਸ ਮੁਲਾਜ਼ਮਾਂ ਵੱਲੋਂ ਵੀ ਐਕਟਿਵਾ ਚੋਰੀ ਕਰਨ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਜਲੰਧਰ ਦੀ ਪੁਲਿਸ ਸ਼ਰਮਸਾਰ ਨਜ਼ਰ ਆ ਰਹੀ ਹੈ। ਬੀਤੇ ਦਿਨ ਹੋਈ ਚੋਰੀ ਤੋਂ ਬਾਅਦ ਜਿਸ ਵਿਅਕਤੀ ਦੀ ਐਕਟਿਵਾ ਚੋਰੀ ਹੋਈ ਸੀ, ਉਸ ਵੱਲੋਂ ਜਲੰਧਰ ਦੇ ਥਾਣਾ ਭਾਰਗੋ ਕੈਂਪ ਦੇ ਵਿੱਚ ਸ਼ਿਕਾਇਤ ਲਿਖਵਾਈ ਗਈ, ਜਿਸ 'ਚ ਉਸਨੇ ਕਿਹਾ ਕਿ ਉਹ ਜਲੰਧਰ ਦੇ ਕਾਮੰਡੀ ਦੇ ਇਲਾਕੇ ਗ੍ਰੀਨ ਅਵੈਨਿਊ ਦੇ ਵਿੱਚ ਰਹਿਣ ਵਾਲਾ ਹੈ ਅਤੇ ਨਿਤੇਸ਼ ਨੇ ਕਿਹਾ ਕਿ ਸਵੇਰੇ ਤੜਕੇਸਾਰ ਦੋ ਸ਼ਖਸ, ਇੱਕ ਪੁਲਿਸ ਦੀ ਵਰਦੀਧਾਰੀ ਸੀ ਅਤੇ ਇੱਕ ਸਿਵਲ ਵਰਦੀ ਵਿੱਚ ਸੀਗੀ, ਦੋ ਸ਼ਖਸ ਉਹਨਾਂ ਦੀ ਦੁਕਾਨ ਤੇ ਆਉਂਦੇ ਨੇ ਅਤੇ ਦੁਕਾਨ ਦੇ ਬਾਹਰ ਖੜੀ ਐਕਟਿਵਾ ਨੂੰ ਆਪਣੀ ਐਕਟਿਵਾ ਦੀ ਚਾਬੀ ਲਗਾ ਕੇ ਉਸ ਦਾ ਲੋਕ ਖੋਲ੍ਹ ਕੇ ਐਕਟਿਵਾ ਨੂੰ ਉੱਥੋਂ ਲੈ ਕੇ ਚਲੇ ਜਾਂਦੇ ਹਨ।
ਸਰ, ਕੀ ਨਾਮ ਆਪਣਾ?
ਨਿਤੇਸ਼ ਜੀ।
ਕਿੱਥੇ ਰਹਿੰਦੇ ਹੋ?
ਕਾ ਮੰਡੀ ਗ੍ਰੀਨ ਐਵਨਿਊ।
ਕੀ ਅਹ, ਜਿਹੜਾ ਮੈਟਰ ਕੀ ਹੈ, ਸਾਰਾ ਕਲੀਅਰ ਕਰ ਦਿਓ ਐਕਟਿਵਾ ਚੋਰੀ ਦਾ ਤੁਹਾਡੀ।
ਸਾਡੀ ਐਕਟਿਵਾ ਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ ਤਿੰਨ ਸਾਢੇ ਤਿੰਨ ਵਜੇ ਦੇ ਲਾਗੇ ਛਾਗੇ, ਤੇ ਉਹਨਾਂ ਨੇ ਆਪਣੀ ਐਕਟਿਵਾ ਦੀ ਚਾਬੀ ਲਾ ਕੇ ਤੇ ਸਾਡੀ ਐਕਟਿਵਾ ਲੈ ਗਏ ਆ ਤੇ ਸਵੇਰ ਦੇ ਇੱਥੇ ਆਏ ਹੋਏ ਆ, ਬਾਕੀ ਖੱਜਲ ਖਰਾਬ ਹੁੰਦੇ ਵੇ ਬਾਰਾਂ ਵਜੇ ਤੋਂ।
ਪਤਾ ਲੱਗਾ ਕੌਣ ਹੈਗੇ ਨੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਚੱਕੀ ਹੈ ਗੱਡੀ, ਜਾਂ ਹੋਰ ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਹੋਣ ਜਿੱਥੋਂ ਸਾਫ਼ ਹੋ ਸਕੇ ਕੁਝ?
ਕੁਛ ਨਹੀਂ। ਨਾ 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 ਨਾ, ਕੁਛ ਵੀ ਨਹੀਂ। ਉਹ ਇੱਥੇ ਆ ਗਏ, ਹੁਣ ਸੀਸੀਟੀਵੀ ਫੁਟੇਜ ਦਿਖਾਈ, ਉਹ ਕਹਿੰਦੇ ਪੰਜ ਵਜੇ ਆਉਣਾ ਮੁੰਸ਼ੀ ਸਾਹਿਬ ਨੇ ਤੇ ਉਹੀ ਤੁਹਾਡਾ ਜੋ ਵੀ ਕਰੂਗੇ, ਐਕਟਿਵਾ ਜੋ ਵੀ ਹੋਏਗਾ।
ਰਿਪੋਰਟ ਤੁਸੀਂ ਆਈਓ ਨੂੰ ਲਿਖਾਣੀ ਜਾਂ ਡਿਊਟੀ ਅਫਸਰ ਕਿ ਮੁਨਸ਼ੀ ਨੂੰ ਲਿਖਾਣੀ ਤੁਸੀਂ?
ਮੁੰਸ਼ੀ ਸਾਹਿਬ ਨੂੰ ਕਹਿੰਦੇ ਮੁੰਸ਼ੀ ਸਾਹਿਬ ਨੇ ਲਿਖਣੀ ਹੈ ਰਿਪੋਰਟ ਵਗੈਰਾ ਜੋ।
ਆਈਓ ਬੈਠੇ ਹੋਏ ਤਾਂ ਆਈਓ ਮਿਲੇ ਤੁਹਾਨੂੰ?
ਇੱਕ ਡਿਊਟੀ ਅਫਸਰ ਹੈਗੇ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਸ਼ੀ ਸਾਹਿਬ ਆਉਂਦੇ ਆ ਉੱਥੋਂ ਕੋਰਟ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹੀ ਕਰਾਊਗੇ ਪੰਜ ਵਜੇ।
ਤੁਸੀਂ ਪੁੱਛਿਆ ਨਹੀਂ ਕਿ ਮੌਕੇ ਤੇ ਡਿਊਟੀ ਅਫਸਰ ਅਹ, ਲਿਖਦਾ ਕੰਪਲੇਂਟ ਕਿ ਮੁਨਸ਼ੀ ਲਿਖਦਾ?
ਇੰਨੀ ਨੌਲੇਜ ਹੀ ਨਹੀਂ ਸਾਨੂੰ ਭਾਈ, ਇਹ ਚੱਕਰਾਂ 'ਚ ਪਏ ਹੀ ਨਹੀਂ ਹੈਗੇ ਕਦੀ ਅਸੀਂ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ ਵੀ ਐਕਟਿਵਾ ਤੁਹਾਡੀ ਘਰ ਦੇ ਬਾਹਰ ਆ, ਸਾਢੇ ਤਿੰਨ ਵਜੇ ਦਾ ਸਮਾਂ ਆ ਸੀਸੀਟੀਵੀ ਦੇ ਵਿੱਚ, ਕੀ ਐਕਟਿਵਾ ਹਮੇਸ਼ਾ ਇੱਦਾਂ ਹੀ ਬਾਹਰ ਹੀ ਰਹਿੰਦੀ ਹੈ ਜਾਂ
ਅੱਗੇ ਵੀ ਖੜੀ ਰਹਿੰਦੀ, ਅੱਗੇ ਕੋਈ ਇੱਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ। ਆ ਕੱਲ੍ਹ ਹੀ ਰਾਤੀ ਲਾ ਲਓ ਖੜੀ ਰਹਿ ਗਈ ਹੈ ਤੇ ਕੱਲ੍ਹ ਸਵੇਰੇ ਆਏ ਆ ਔਰ ਸਵੇਰੇ ਚਾਰ ਵਜੇ ਦਾ ਟਾਈਮ, ਨਾ ਕੋਈ ਦੱਸ ਨਾ ਪੁੱਛ, ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋ ਕੀਤੀ ਹੈ, ਆਪ ਲੱਤ ਲਾ ਕੇ ਲੈ ਕੇ ਗਏ ਸਪੈਸ਼ਲ।
ਸੀਸੀਟੀਵੀ ਵਿੱਚ ਦੋ ਬੰਦੇ ਦਿਖ ਰਹੇ ਆ, ਕੋਈ
ਹਾਂਜੀ ਹਾਂਜੀ।
ਇੱਕ ਵਰਦੀ 'ਚ ਇੱਕ ਸਿਵਲ ਦੇ ਵਿੱਚ?
ਹੋਰ ਕੈਮਰੇ ਖੰਗਾਲੇ ਆ?
ਹਾਂਜੀ, ਇੱਕ ਵਰਦੀ 'ਚ।
ਕੋਈ ਹੋਰ ਕੈਮਰੇ ਵੇਖੇ ਜਾਂ ਕੋਈ ਹੋਰ ਆਸ-ਪਾਸ ਉਹਨਾਂ ਦੇ ਨਾਲ ਕੋਈ ਹੋਵੇ?
ਨਹੀਂ ਨਹੀਂ, ਹਲੇ ਕੋ- ਸਵੇਰ ਦੇ ਇੱਥੇ ਧੱਕੇ ਖਾਂਦੇ ਪਏ ਜੀ ਬਾਰਾਂ ਵਜੇ ਦੇ ਆ ਕੇ।
ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ?
ਹਲੇ ਕੁਛ ਵੀ ਨਹੀਂ ਜੀ, ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਫੇਰ ਤੁਹਾਨੂੰ ਪਤਾ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੋ ਵਿਅਕਤੀਆਂ ਵੱਲੋਂ ਇੱਕ ਐਕਟਿਵਾ ਚੋਰੀ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚੋਂ ਇੱਕ ਅਕਿਊਜ਼ਡ ਨੇ ਜਿਹੜੀ ਪੁਲਿਸ ਯੂਨੀਫਾਰਮ ਪਾਈ ਹੋਈ ਹੈ, ਜਿਸ ਦੇ ਰਿਗਾਰਡਿੰਗ ਸਾਨੂੰ ਇਨਫੋਰਮੇਸ਼ਨ ਮਿਲਣ ਤੇ ਇਮੀਡੀਏਟਲੀ ਟੀਮਸ ਫਾਰਮ ਕੀਤੀਆਂ ਗਈਆਂ ਸੀਗੀਆਂ, ਜਿਨ੍ਹਾਂ ਨੇ ਦੋਨੋਂ ਜਿਹੜੇ ਅਕਿਊਜ਼ਡ ਹੈਗੇ ਆ ਉਹਨਾਂ ਨੂੰ ਵੈਰੀਫਾਈ ਕਰ ਲਿਆ ਹੈਗਾ, ਜਿਹਦੇ ਵਿੱਚੋਂ ਇੱਕ ਅਕਿਊਜ਼ਡ ਹੈਗਾ ਉਹ ਇੱਕ ਪੁਲਿਸ ਮੁਲਾਜ਼ਮ ਹੈ, ਜੋ ਕਿ ਤਕਰੀਬਨ ਇੱਕ ਮਹੀਨੇ ਤੋਂ ਐਬਸੈਂਟ ਚੱਲਿਆ ਆ ਰਿਹਾ ਸੀਗਾ, ਜੋ ਬੜੇ ਹੀ ਸ਼ਾਰਟ ਟਾਈਮ ਦੇ ਵਿੱਚ ਜਲੰਧਰ ਪੁਲਿਸ ਨੇ ਦੋਨੋਂ ਹੀ ਅਕਿਊਜ਼ਡ ਨੂੰ ਐਪਰੀਹੈਂਡ ਕਰ ਲਿਆ ਹੈਗਾ, ਜਿਨ੍ਹਾਂ ਦੇ ਖਿਲਾਫ ਰੈਲੀਵੈਂਟ ਸੈਕਸ਼ਨਸ ਆਫ ਬੀਐਨਐਸ ਦੇ ਅਕੋਰਡਿੰਗ ਅਸੀਂ ਕਾਰਵਾਈ ਅਮਲ ਦੇ ਵਿੱਚ ਲਿਆਵਾਂਗੇ। Thank you.